ਹਾਂ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਕੋਜੇ ਤੇ ਫਿਰ ਮੈਂ ਵੀ ਐਸਚੋਨੀ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਮਾਂ ਦੀ ਆਤ ਤੋਂ ਮਣੀ ਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਤਿਆਰੀ ਕਰ ਲੋ ਆਪ ਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪ ਦੀ ਤਿਆਰੀ ਕਰ ਲੋ ਮੈਂ ਆਤਾ ਕਬਰਾਂ ਕਬਰ ਕਸ ਕਰ ਲਿਆ ਸਭ ਤੋਂ ਪਹਿਲਾਂ ਮੈਂ ਪੈਨ ਨੂੰ ਅਜ ਅਡਾਪਟ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਸੋ ਅੱਜ ਮੈਂ ਇਹ ਤੁਹਾਾਰੇ ਬੇਨਤੀ ਕਰਦਾ ਜੋ ਵੀ ਅਸ